हे प्रभु मेरी ये विनती है अरदास है तएथों बिना सब मिथ्या है तएथों बिना सब कूड़ है तू ही सच है बाकी सब कूड़ है जो हुण है ते बाद विच नहीं जो सवेरे नहीं ते शाम नो है जो शाम नो है ते सवेरे नहीं ओनु कूड़ कहंदे ने ओनु मिथ्या कहंदे ने ओनु झूठ कहंदे ने ਸੱਚ ਤੇ ਸਦੀਵੀ ਹੈ ਪਰ ਸੰਸਾਰ ਸਦੀਵੀ ਨਹੀਂ ਇਹ ਗੱਲ ਵੱਖਰੀ ਹੈ ਕਿ ਸੰਸਾਰ ਨੂੰ ਨਿਰੰਕਾਰ ਦੀ ਛਾਇਆ ਆਖੇ ਪਰ ਜੈਸੇ ਦਰਖਤ ਦੀ ਛਾਇਆ ਬਦਲਦੀ ਹੈ ਢਲਦੀ ਹੈ ਉਹ ਬਹੁਤ ਸੰਸਾਰ ਬਦਲਦਾ ਹੈ ਢਲਦਾ ਹੈ ਲੇਕਿਨ ਸੱਚ ਆਪਣੀ ਥਾਂ ਤੇ ਅਟਲ ਹੈ ਕਾਇਮ ਹੈ ਦਰਖਤ ਤੇ ਆਪਣੀ ਥਾਂ ਤੇ ਖੜਾ ਹੈ ਛਾਇਆ ਢਲਦੀ ਹੈ ਬਣਦੀ ਏ ਖਤਮ ਹੁੰਦੀ ਏ ਹੂ ਬਹੁ ਸੰਸਾਰ ਬਣਦਾ ਢਲਦਾ ਖਤਮ ਹੁੰਦਾ ਪਰ ਨਿਰੰਕਾਰ ਨਹੀਂ ਚਲੇ ਸਾਹਿਬ ਕਹਿੰਦੇ ਨੇ ਇਹ ਅਕਾਲ ਪੁਰਖ ਤੈਥੋਂ ਬਿਨਾ ਸਭ ਕੁਝ ਕੂੜ ਹੈ ਤੋਂ ਸਭ ਕੁਝ ਵਿੱਚ ਜੋ ਕੁਝ ਖਾਸ ਜ਼ਿਕਰ ਕਰਨ ਯੋਗ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦਾ ਬਕਾਇਦਾ ਜ਼ਿਕਰ ਕੀਤਾ ਹੈ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਹਸਤੀ ਹੁਕਮਰਾਨ ਹੈ ਰਾਜਾ ਹੈ ਉਹੀ ਚਰਚਾ ਦਾ ਪਾਤਰ ਬਣਦਾ ਹੈ ਉਹੀ ਮਨੁੱਖ ਦੀ ਜ਼ਬਾਨ ਤੇ ਜ਼ਿਆਦਾ ਹੁੰਦਾ ਹੈ ਮਨੁੱਖ ਦੇ ਵਿਚਾਰਾਂ ਦੇ ਵਿੱਚ ਵੀ ਰਾਜਾ ਹੀ ਛਾਇਆ ਰਹਿੰਦਾ ਹੈ ਪ੍ਰਾਚੀਨ ਸਮੇ ਤੋਂ ਐਸਾ ਹੀ ਚੱਲੇ ਆ ਰਿਹਾ ਹੈ ਕਿ ਮਨੁੱਖੀ ਜ਼ਿਹਨ ਦੇ ਵਿੱਚ ਮਨੁੱਖੀ ਗੁਫਤਗੋਦ ਦੇ ਵਿੱਚ ਰਾਜਾ ਹੀ ਮੌਜੂਦ ਰਹਿੰਦਾ ਹੈ ਜੋ ਹੁਕਮਰਾਨ ਹੁੰਦਾ ਹੈ ਉਹਦੀ ਹੀ ਚਰਚਾ ਜੋ ਹੁਕਮਰਾਨ ਹੈ ਉਹਦੀ ਸੋਚਣੀ ਉਨਤੇ ਇਹ ਵਿਆਪਕ ਸੋਚਣੀ ਹੈ ਤੇ ਵਿਆਪਕ ਕਥਨੀ ਹੈ ਲੇਕਿਨ ਸਾਡੇ ਰੇਸ਼ ਦੇ ਵਿੱਚ ਬਹੁਤ ਜ਼ਿਆਦਾ ਹੈ ਜਿੱਥੇ ਵੀ 10 5 ਬੰਦੇ ਬੈਠੇ ਹੋਣ ਉਥੇ ਚਰਚਾ ਰਾਜਨੀਤੀ ਦੀ ਹੁਕਮਰਾਨਾਂ ਦੀ ਗੁਫਤਗੋ ਇਹ ਹੀ ਸੋਚਣੀ ਇਹ ਹੀ ਕਿਸੇ ਥਾਂ ਵੀ ਬੈਠ ਕੇ ਕੋਈ ਮਹਿਫਿਲ ਸਜੇ ਚਰਚਾ ਕਿਸੇ ਨਾ ਕਿਸੇ ਹੁਕਮਰਾਨ ਦੀ ਚੱਲ ਪਏਗੀ ਦੁਨੀਆ ਭਰ ਦੇ ਅਖਬਾਰ ਤੇ ਦੁਨੀਆ ਭਰ ਦੇ ਹੋਰ ਪ੍ਰਸਾਰਣ ਦੇ ਜਿਹੜੇ ਸਾਧਨ ਨੇ ਉਹ ਕਰੀਬਨ ਕਰੀਬਨ ਰਾਜੇ ਦੀ ਹੀ ਚਰਚਾ ਕਰਦੇ ਨੇ ਹੁਕਮਰਾਨ ਦੀ ਹੀ ਚਰਚਾ ਕਰਦੇ ਨੇ ਤੇ ਮਨੁੱਖ ਇਹੀ ਕੁਝ ਸੁਣਨਾ ਚਾਹੁੰਦਾ ਹੈ ਤੇ ਮਨੁੱਖ ਇਹੀ ਕੁਝ ਸੋਚਣਾ ਚਾਹੁੰਦਾ ਹੈ ਪਰ ਸਾਹਿਬ ਕਹਿੰਦੇ ਨੇ ਕੂੜ ਰਾਜਾ ਰਾਜਾ ਵੀ ਝੂਠ ਹੈ ਮਿੱਥਿਆ ਜੋ ਅੱਜ ਹੈ ਤੇ ਕੱਲ ਨਹੀਂ ਉਹਨੂੰ ਕਿਸ ਤਰ੍ਹਾਂ ਰਾਜਾ ਮੰਨੀਏ ਕਹਿੰਦੇ ਨੇ ਧਾਰਮਿਕ ਲੋਗਾ ਨੇ ਰਾਜਾ ਸ਼ਬਦ ਦਿੱਤਾ ਤੇ ਪਰਮਾਤਮਾ ਨੂੰ ਸੀ ਲੇਕਿਨ ਬਾਦ ਦੇ ਚ ਵਿਅਕਤੀਆਂ ਨਾਲ ਜੁੜ ਗਿਆ ਜੋ ਸੰਸਾਰ ਦਾ ਮਾਲਕ ਹੈ ਸੱਚਾ ਮਾਲਕ ਹੈ ਰਾਜਾ ਤੇ ਉਹਨੂੰ ਆਖਿਆ ਗਿਆ ਬਾਦ ਦੇ ਚ ਜੋ ਮੁਲਕਾਂ ਦੇ ਵਕਤੇ ਆਰਜ਼ੀ ਮਾਲਕ ਬਣ ਬੈਠੇ ਉਹਨਾਂ ਦੇ ਨਾਲ ਵੀ ਇਹ ਰਾਜਾ ਲਖਬ ਜੁੜਿਆ ਭਗਤ ਕਬੀਰ ਕਹਿੰਦੇ ਨੇ ਕੋ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਹਰੀ ਸਮਾਨ ਹੋਰ ਕੋਈ ਰਾਜਾ ਨਹੀਂ ਹੈ ਉਹ ਵਿਆਪਕ ਹੈ ਔਰ ਉਸਦੀ ਮਲਕੀਅਤ ਹੈ ਉਹ ਐਸਾ ਨਹੀਂ ਕਿ ਅੱਜ ਹੈ ਤੇ ਕੱਲ ਨਹੀਂ ਹੋਵੇਗਾ ਉਸ ਰਾਜੇ ਨਾਲ ਸ਼ਬਦ ਜੋੜਿਆ ਗਿਆ ਅਕਾਲ ਸਮੇ ਤੋਂ ਪਰੇ ਅਸੀਂ ਸਮੇਂ ਦੇ ਵਿੱਚ ਹਾਂ ਪਰ ਜਹ ਤੇ ਰਾਜਾ ਸਮੇਂ ਦੇ ਵਿੱਚ ਨੇ ਪਰ ਉਹ ਪਰਮ ਰਾਜਾ ਮਹਾਰਾਜਾ ਉਹ ਅਕਾਲ ਪੁਰਖ ਹੈ ਸਮੇ ਤੋਂ ਪਰੇ ਹੈ ਸ਼ਾਇਦ ਇਸੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਨੂੰ ਰਾਜਾ ਤੇ ਮਹਾਰਾਜਾ ਕਰਕੇ ਆਖਿਆ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ ਐਸੋ ਰਾਜ ਛੋੜ ਔਰ ਦੂਜਾ ਕੌਣ ਲਿਆਈਏ اے ਪ੍ਰਭੂ ਐਸੇ ਮਹਾਰਾਜੇ ਨੂੰ ਛੱਡ ਕੇ ਐਸੇ ਰਾਜੇ ਨੂੰ ਛੱਡ ਕੇ ਮੈਂ ਹੋਰ ਕਿਹੜੇ ਰਾਜੇ ਦਾ ਚੰਦਨ ਕਰਾਂ ਹੋਰ ਕਿਹੜੇ ਹੁਕਮਰਾਨ ਦੇ ਨਾਲ ਜੁੜਾਂ ਤੋ ਉਹ ਅਕਾਲ ਪੁਰਖ ਰਾਜਾ ਹੈ ਰਜੇ ਆਇਆ ਤ੍ਰਿਪਤ ਲੇਕਿਨ ਇਹ ਲਖਬ ਜੁੜ ਗਿਆ ਉਹਨਾਂ ਵਿਅਕਤੀਆਂ ਦੇ ਨਾਲ ਜੋ ਵਿਅਕਤੀ ਤੌਰ ਤੇ ਔਰ ਆਰਜੀ ਤੌਰ ਤੇ ਕੁਝ ਸਮੇਂ ਲਈ ਕਿਸੇ ਥਾਂ ਦੇ ਕਿਸੇ ਮੁਲਕ ਦੇ ਕਿਸੇ ਸ਼ਹਿਰ ਦੇ ਮਾਲਕ ਬਣੇ ਸਹਿਬ ਕਹਿੰਨੇ ਕੂੜ ਰਾਜਾ ਰਾਜਾ ਝੂਠ ਹੈ ਮਿੱਥਿਆ ਹੈ ਅੱਜ ਹੈ ਕੱਲ ਨਹੀਂ ਇਹ ਤੇ ਛਾਇਆ ਹੈ ਵਜੂਦ ਨਹੀਂ ਤੇ ਕੂੜ ਪਰਜਾ ਸਿਰਫ ਐਸਾ ਹੀ ਨਹੀਂ ਕਿ ਰਾਜੇ ਦਾ ਰਾਜਾ ਹੋਣਾ ਕੂੜ ਹੈ ਪਰਜਾ ਦਾ ਪਰਜਾ ਹੋਣਾ ਵੀ ਕੋੜ ਹੈ ਜੈਸੇ ਬਾਲਕ ਖੇਲ ਖੇਲਦੇ ਨੇ ਬਾਦਸ਼ਾਹ ਦੀ ਵਜ਼ੀਰ ਬਣਦਾ ਏ ਇੱਕ ਮੁਜਰਮ ਬਣਦਾ ਹੈ ਬਾਕੀ ਪਰਜਾ ਬਣਦੀ ਏ ਬਾਲਕ ਦਾ ਖੇਲ ਬਾਲਕ ਦੀ ਇਹ ਲੀਲਾ ਹਕੀਕਤ ਦੇ ਚ ਇਹ ਸਾਰੀ ਲੀਲਾ ਹੀ ਚੱਲਦੀ ਹੈ ਮਨੁੱਖੀ ਤਲ ਦੀ ਔਰ ਬਗੌਰ ਮੁਤਾਲਾ ਕਰੀਏ ਕਿ ਸ਼ਰੀਰਕ ਤੌਰ ਤੇ ਮਨੁੱਖ ਵੱਡਾ ਹੋ ਜਾਂਦਾ ਹੈ ਬૌਧਿਕ ਤੌਰ ਤੇ ਤੇ ਬੱਚੇ ਦਾ ਬੱਚਾ ਹੀ ਰਹਿੰਦਾ ਹੈ ਉਹਦੀ ਸੋਚਣੀ ਉਹੀ ਬਣੀ ਰਹਿੰਦੀ ਹੈ ਫਰਕ ਸਿਰਫ ਇਤਨਾ ਹੈ ਕਿ ਜਦ ਛੋਟਾ ਸੀ ਤਾਂ ਖਿਡੌਣੇ ਛੋਟੇ ਸਨ ਛੋਟੀ ਸਾਈਕਲ ਸੀ ਛੋਟਾ ਰੇਡੀਓ ਸੀ ਛੋਟਾ ਜਿਹਾ ਖਿਡੌਣੇ ਵਾਲਾ ਟੀਵੀ ਸੀ ਛੋਟੀ ਜਿਹਾ ਮੋਟਰ ਕਾਰ ਖਿਡੌਣੇ ਵਾਲੀ ਸੀ ਉਸ ਮੋਟਰ ਕਾਰ ਨਾਲ ਖੇਡ ਰਿਹਾ ਉਸ ਗੱਡੀ ਨਾਲ ਖੇਡ ਰਿਹਾ ਉਸ ਸਾਈਕਲ ਨਾਲ ਖੇਡ ਰਿਹਾ ਪਰ ਹੁਣ ਵੱਡਾ ਹੋ ਗਿਆ ਤੂੰ ਸਾਈਕਲ ਵੱਡੀ ਚਾਹੀਦੀ ਹੈ ਰੇਡੀਓ ਵੱਡਾ ਚਾਹੀਦਾ ਹੈ ਹੁਣ ਮੋਟਰ ਕਾਰ ਵੱਡੀ ਚਾਹੀਦੀ ਹੈ ਗਰਸ ਕੇ ਹਨ ਖਿਡਾਉਣੇ ਪਹਿਲੇ ਛੋਟੇ ਖਿਡਾਉਣਿਆਂ ਨਾਲ ਖੇਡਦਾ ਸੀ ਹੁਣ ਵੱਡਾ ਹੋ ਗਿਆ ਹੈ ਵੱਡੇ ਖਿਡਾਉਣਿਆਂ ਨਾਲ ਖੇਡ ਰਿਹਾ ਹੈ ਖਿਡਾਉਣਿਆਂ ਦੀ ਖੇਡ ਓਹੀ ਹੈ ਬਚਪਨਾ ਓਹੀ ਹੈ ਭਾਵੇਂ ਸਰੀਰ ਬਜ਼ੁਰਗ ਹੋ ਗਿਆ ਸ਼ਾਇਦ ਇਸੇ ਵਾਸਤੇ ਈਰਾਨ ਦੇ ਪ੍ਰਸਿੱਧ ਸੂਫੀ ਫਕੀਰ ਨੇ ਕਿਸੇ ਵਕਤ ਕਿਹਾ ਸੀ ਬਜ਼ੁਰਗੀ ਬਾ ਅਕਲਸ ਨਕੇ ਬਸਾਲ ਤਵੰਦਰੀ ਬਾ ਦਿਲਸ ਨਕੇ ਬਮਾਲ ਬਜ਼ੁਰਗੇ ਅਕਲ ਤੋਂ ਹੈ ਉਮਰ ਤੋਂ ਨਹੀਂ ਔਰ ਅਮੀਰੀ ਦਿਲ ਤੋਂ ਹੈ ਮਾਲ ਅਸਬਾਬ ਤੋਂ ਨਹੀਂ ਇਹਦੇ ਕੋਲ ਧਨ ਕਿਤਨਾ ਹੈ ਇਹਦੇ ਕੋਲ ਸੰਪਦਾ ਕਿੰਨੀ ਹੈ ਇਹ ਅਮੀਰੀ ਦੇ ਮਾਪਦੰਡ ਨਹੀਂ ਨੇ ਇਹ ਅਮੀਰੀ ਦੇ ਨਾਪ ਤੋਲ ਨਹੀਂ ਨੇ ਅਮੀਰੀ ਦਾ ਨਾਪ ਤੋਲ ਲੈ ਕੇ ਦਾ ਦਿਲ ਕਿੰਨਾ ਵੱਡਾ ਹੈ ਧਨ ਸੰਪਦਾ ਬਹੁਤ ਵੱਡੀ ਹੋਵੇ ਦਿਲ ਬਹੁਤ ਛੋਟਾ ਹੋਵੇ ਉਸ ਧਨ ਸੰਪਦਾ ਨੂੰ نہ خود ਵਰت سکے گا نہ دوجے نو ਵਰتن دے گا نہ خودสุข حاصل کر سکے گا نہ اس دی ধন સંપਦਾ دو کسی دوسرے نےสุข حاصل کرنا ہے او تے سیمل رُکھ دی طرح ہوے گا نہ پنچیاں نو ٹھکانا پھل وی کسے کام دے نہیں پھل وی کسے کام دے نہیں اور چھایا بھی نہیں تو صاحب کہندے اے راجا ہونا کوڑ ہے مٹھ ہے پر پرجا ہونا وی کوڑ ہے مٹھ ہے کون راجا ہے کون پرجا ہے ਸਭ ਸੁਪਨੇ ਦਿਖੇ ਸਭ ਸੁਪਨੇ ਦੀ ਲੀਲਾ ਸਭ ਮਿਥਿਆ ਪਰ ਜਾ ਅਜ ਹੈ ਕੱਲ ਨਹੀਂ ਰਾਜਾ ਅਜ ਹੈ ਕੱਲ ਨਹੀਂ ਜੋ ਅਜ ਹੈ ਤੇ ਕੱਲ ਨਹੀਂ ਉਤੇ ਘੂੜ ਹੈ ਜੋ ਸਵੇਰੇ ਹੈ ਤੇ ਸ਼ਾਮ ਨਹੀਂ ਉਤੇ ਮਿਥਿਆ ਘੂੜ ਰਾਜਾ ਘੂੜ ਪਰਜਾ ਘੂੜ ਸਭ ਸੰਸਾਰ ਸਾਰੇ ਦਾ ਸਾਰਾ ਸੰਸਾਰ ਜੋ ਇਨਾ ਅੱਖਾਂ ਨਾਲ ਅਸੀਂ ਵੇਖ ਰਹਿਆਂ ਸਭ ਕਦਨ ਘੂੜ ਹੈ ਇਹ ਤੇ ਛਾਇਆ ਹੈ ਇਹ ਤੇ ਮਿਥਿਆ ਹੈ ਧਰਮ ਦੀ ਮੂਲ ਸਾਧਨਾ ਇਹ ਹੀ ਹੈ ਕਿ ਸੰਸਾਰ ਮਿਥਿਆ ਦਿਖਾਈ ਦੇਵੇ ਨਿਰੰਕਾਰ ਸੱਚ ਦਿਖਾਈ ਦੇਵੇ ਪਦਾਰਥ ਮਿਥਿਆ ਦਿਖਾਈ ਦੇਵੇ ਪਰਮਾਤਮਾ ਸੱਚ ਦਿਖਾਈ ਦੇਵੇ ਜਗਤ ਮਿਥਿਆ ਦਿਖਾਈ ਦੇਵੇ ਕਰਤਾ ਸੱਚ ਦਿਖਾਈ ਦੇਵੇ ਲੇਕਿਨ ਸੰਸਾਰੀ ਇਸ ਤੋਂ ਉਲਟ ਜੀਉਂਦਾ ਹੈ ਜੋ ਪਰਮਾਤਮਾ ਹੈ ਇਹ ਮਿਥਿਆ ਦਿਖਾਈ ਦਿੰਦਾ ਹੈ ਜੋ ਜਗਤ ਹੈ ਇਹ ਸਤ ਦਿਖਾਈ ਦਿੰਦਾ ਹੈ ਤਦਾਰ ਸੱਤ ਦਿਖਾਈ ਦੇਂਦਾ ਜੋ ਨਿਰੰਕਾਰ ਹੈ ਉਹ ਤੇ ਮਿੱਥਿਆ ਫਜ਼ੂਲ ਹੈ ਕੂੜ ਹੈ ਪਰ ਇਹ ਜੋ ਸੰਸਾਰ ਹੈ ਇਹ ਸੱਚ ਹੈ ਜੀਵਨ ਦੇ ਇਹ ਦੋ ਢੰਗ ਨੇ ਸੰਸਾਰ ਨੂੰ ਸੱਚ ਕਰਕੇ ਮੰਨਣਾ ਤੇ ਜੀਵਣਾ ਜਾਂ ਨਿਰੰਕਾਰ ਨੂੰ ਸੱਚ ਕਰਕੇ ਮੰਨਣਾ ਤੇ ਜੀਵਣਾ ਜੀਵਨ ਦੇ ਇਹ ਦੋ ਹੀ ਢੰਗ ਨੇ ਜਾਂ ਸੰਸਾਰ ਨੂੰ ਮਿੱਥਿਆ ਸਮਝਣਾ ਤੇ ਜੀਵਣਾ ਜਾਂ ਨਿਰੰਕਾਰ ਨੂੰ ਹੀ ਮਿੱਥਿਆ ਸਮਝਣਾ ਤੇ ਜੀਵਣਾ वैसे पृथ्वी दे दे। उन लोगों की गिनती हमेशा ज्यादा रही है जिन्होंने परमात्मा ਨੂੰ মিথਿਆ ਜਾਣਿਆ। फिजूल ਜਾਣਿਆ। जिन्होंने निरंकार ਨੂੰ মিথਿਆ ਜਾਣਿਆ। और संसार ਨੂੰ ਸੱਚ ਜਾਣਿਆ। ਪੰਜਾਬੀ ਦਾ ਤਾਂ ਇੱਕ ਆਮ ਮੁਹਾਵਰਾ ਹੈ, ਇਹ जग ਮਿੱਠਾ, ਅਗਲਾ ਕਿੰਨ ਮਿੱਠਾ। बस यही जगत सब कुछ है क्योंकि दिखाई दे रहा है और ए है। वो परमात्मा पता नहीं है या नहीं। ਤੋ ਸਾਹਿਬ ਸ੍ਰੀ ਗੁਰੂ ਅਨੰਤ ਦੇਵ ਜੀ ਮਹਾਰਾਜ ਕਹਿੰਦੇ ਜਿੱਥੇ ਤੱਕ ਇਹ ਸਾਰਾ ਜਗਤ ਦਿਖਾਈ ਦੇ ਰਿਹਾ ਹੈ ਕੂੜ ਹੈ ਮਿੱਥਿਆ ਹੈ ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ ਸੋਹਣੇ ਸੋਹਣੇ ਚੰਦੋਏ ਸ਼ਾਮਿਆਨੇ ਤਾਣਨੇ ਔਰੇ ਖੂਬਸੂਰਤ ਮਹਿਲ ਮਾੜੀਆਂ ਤੇ ਇਨਾਂ ਮਹਿਲ ਮਾੜੀਆਂ ਦੇ ਚ ਰਹਿਣ ਵਾਲੇ ਬੈਸਣ ਵਾਲੇ ਸਾਹਿਬ ਕਹਿੰਦੇ ਸਭ ਕੂੜ ਹੈ ਸਭ ਮਿੱਥਿਆ ਹੈ ਇਹ ਮਾੜੀਆਂ ਅੱਜ ਹਨ ਕੱਲ ਨਹੀਂ ਇਹ ਸ਼ਾਮਿਆਂ ਨੇ ਤਣੇ ਹੋਏ ਅੱਜ ਹਨ ਕੱਲ ਨਹੀਂ ਔਰ ਇਹਨਾਂ ਦੇ ਚ ਰਹਿਣ ਵਾਲੇ ਅੱਜ ਹਨ ਤੇ ਕੱਲ ਨਹੀਂ ਇਸ ਵਾਸਤੇ ਕੁਝ ਧਾਰਮਿਕ ਪੁਰਸ਼ਾਂ ਨੇ ਤੇ ਸਮੁੱਚੇ ਸੰਸਾਰ ਨੂੰ ਇੱਕ ਧਰਮਸ਼ਾਲਾ ਹੀ ਕਹਿ ਦਿੱਤਾ ਹੈ ਮੁਸਾਫਰਖਾਨਾ ਕਹਿ ਦਿੱਤਾ ਹੈ ਮੁਸਾਫਰਖਾਨੇ ਦੇ ਵਿੱਚ ਜੈਸੇ ਮੁਸਾਫਰ ਆਉਂਦੇ ਨੇ ਜਾਉਂਦੇ ਨੇ ਸਦੀਵੀ ਕੋਈ ਨਹੀਂ ਟਿਕਦਾ ਸਰਾਏ ਹੈ ਇਹ ਜਗਤ ਆਉਣਾ ਜਾਉਣਾ ਇਸ ਦੇ ਵਿੱਚ ਬਣਿਆ ਹੋਇਆ ਹੈ ਰੋਜ਼ ਨਵੇਂ ਜੀਵ ਆ ਰਹੇ ਨੇ ਰੋਜ਼ ਪੁਰਾਣੇ ਰੁਕਸਤ ਹੋ ਰਹੇ ਨੇ ਮੁਸਾਫਰਖਾਨੇ ਚ ਕੋਈ ਇਸ ਮੁਸਾਫਰਖਾਨੇ ਚ 80 ਸਾਲ ਰਹਿੰਦਾ ਕੋਈ 60 ਸਾਲ ਰਹਿੰਦਾ ਕੋਈ 40 ਸਾਲ ਰਹਿੰਦਾ ਕੋਈ 40 ਦਿਨ ਰਹਿੰਦਾ ਹੈ ਰੁਕਸਤ ਹੁੰਦਾ ਹੈ ਹੋਰ ਨਵੇਂ ਆਉਂਦੇ ਨੇ ਇਹ ਆਵਾਜ਼ ਆਈ ਇਸ ਮੁਸਾਫਰਖਾਨੇ ਚ ਰੋਜ਼ جاری ਹੈ ਨੈਨੂ ਦੇਖਤ ਇਹ ਜਗ ਜਾਈ ਦੇਖਦਿਆਂ ਇਹਨਾਂ ਅੱਖਾਂ ਦੇ ਨਾਲ ਲੇਕਿਨ ਫਿਰ ਵੀ ਇੱਕ ਗੱਲ ਭੁਲਾਉਂਦੇ ਆਂ ਔਰ ਯਕੀਨ ਕਰਦੇ ਆਂ ਸੰਸਾਰ ਸੱਚ ਹੈ ਨਿਰੰਕਾਰ ਝੂਠ ਹੈ ਸਾਹਿਬ ਕਹਿੰਦੇ ਨਹੀਂ ਇਹ ਮਹਿਲ ਮਾੜੀਆਂ ਝੂਠ ਨੇ ਇਹ ਮੰਡਪ ਤੇ ਸ਼ਾਮਿਆਂ ਨੇ ਇਹ ਚੰਦੋਏ ਤਣੇ ਹੋਏ ਝੂਠ ਨੇ ਇਹਨਾਂ ਦੇ ਵਿੱਚ ਬੈਠਣ ਵਾਲੇ ਉਹ ਵੀ ਮਿੱਥਿਆ ਨੇ ਉਹ ਵੀ ਝੂਠ ਹੈ ਕੂੜ ਸੋਇਨਾ ਕੂੜ ਰੂਪਾ ਕੂੜ ਪੈਨਣ ਹਾਰ ਸੋਈ ਨਾ ਜਿਹਦੀ ਚਮਕ ਦਮਕ ਆਦ ਕਾਲ ਤੋਂ ਮਨੁੱਖ ਨੂੰ ਆਪਣੀ ਤਰਫ ਖਿੱਚਦੀ ਰਹੀ ਹੈ ਦਰਸਲ ਕੰਚਨ ਦਾ ਹੀ ਬਹੁਤ ਗਹਿਰੇ ਤਲ ਦੇ ਵਿੱਚ ਮਨੁੱਖ ਤੇ ਪ੍ਰਭਾਵ ਹੋ ਰਿਹਾ ਹੈ ਮਨੁੱਖ ਦੀ ਲੰਬੀ ਚੌੜੀ ਭਟਕਣਾ ਕੰਚਨ ਕਰਕੇ ਹੀ ਹੈ ਸੋਈ ਨੇ ਕਰਕੇ ਹੈ ਸਾਹਿਬ ਕਹਿੰਦੇ ਨੇ ਇਹ ਸੋਨਾ ਇਹ ਵੀ ਝੂਠ ਹੈ ਇਹ ਵੀ ਮਿੱਥਿਆ ਹੈ ਇਹਦੀ ਚਮਕ ਵੀ ਸਦੀਵੀ ਨਹੀਂ ਰਹਿੰਦੀ ਔਰ ਇਹ ਵੀ ਗਲ ਜਾਏਗਾ ਢਲ ਜਾਏਗਾ ਅਜ ਹੈ ਕਰ ਨਹੀਂ ਇਸ ਸੋਨੇ ਦੇ ਗਹਿਣੇ ਕੂੜ ਨੇ ਝੂਠ ਨੇ ਔਰ ਚਾਂਦੀ ਇਹ ਵੀ ਝੂਠ ਹੈ ਤੇ ਚਾਂਦੀ ਦੇ ਸੋਨੇ ਦੇ ਜਿਹੜੇ ਗਹਿਣੇ ਪਾਣ ਵਾਲੇ ਨੇ ਸਾਬ ਕਹਿੰਨ ਉਹ ਵੀ ਕੂੜ ਹੈ ਕੂੜ ਪਹਿਨਨ ਹਾਰ ਪਹਿਨਨ ਹਾਰ ਵੀ ਅਜ ਹੈ ਤੇ ਕੱਲ ਨਹੀਂ ਦਰਸਲ ਮਨੁੱਖ ਦੇ ਅੰਦਰ ਆਦ ਕਾਲ ਤੋਂ ਇਹ ਭਾਵ ਬਣਿਆ ਕਿ ਮੈਂ ਸੁੰਦਰ ਦਿਖਾਈ ਦੇਵਾਂ ਤੇ ਲੋਕੀ ਮੈਨੂੰ ਸੁੰਦਰ ਮੰਨਣ ਇਸ ਵਾਸਤੇ ਹਾਰ ਸ਼ਿੰਗਾਰ ਦਾ ਇਥੋਂ ਜਨਮ ਹੋਇਆ ਹੈ ਲੇਕਿਨ ਇਹ ਮਨੁੱਖ ਦੇ ਅੰਦਰ ਹੀਣ ਭਾਵ ਹੈ ਇਸਨੇ ਆਪਣੇ ਆਪ ਨੂੰ ਕਰੂਪ ਕਿਉਂ ਮਹਿਸੂਸ ਕੀਤਾ ਦਰਸਲ ਕਰੂਪਤਾ ਤੇ ਅੰਦਰ ਸੀ ਸ਼ਿੰਗਾਰ ਇਸਨੇ ਬਾਹਰ ਕੀਤਾ ਮਲੰਤਾ ਤੇ ਅੰਦਰ ਸੀ ਸਫਾਈ ਇਸਨੇ ਬਾਹਰ ਕੀਤੀ ਪਹਿੜਾ ਪਣ ਤੇ ਅੰਦਰ ਸੀ ਸੰਵਾਰਿਆ ਸ਼ਿੰਗਾਰਿਆ ਇਸਨੇ ਬਾਹਰ ਇਕ ਕਾਲਮ ਦਾ ਕਹਿਣਾ ਹੈ ਹਜ਼ਾਰ ਆਰਾਇਸ਼ੇ ਸਦਕੇ ਹਨ ਉਸकी ਸਾਦਾਵਾਜ਼ੀ ਪਰ ਨਹੀਂ ਮੌਤਾਜ ਜ਼ੇਵਰ ilm وعقل ਨੇ ਜਿਸਕੋ ਸਵਾਰਿਆ ਹੈ ਜਿਹਨੂੰ ਗਿਆਨ ਨੇ ਜਿਹਨੂੰ ilm ਨੇ ਸੰਵਾਰਿਆ ਹੈ ਸ਼ਿੰਗਾਰਿਆ ਹੈ ਉਹਨੂੰ ਕਿਸੇ ਹੋਰ ਸ਼ਿੰਗਾਰ ਦੀ ਲੋੜ ਨਹੀਂ ਉਹਨੂੰ ਕਿਸੇ ਹੋਰ ਗਹਿਣਿਆਂ ਦੀ ਲੋੜ ਨਹੀਂ ਪੁਰਸ਼ ਨਾਲੋਂ ਇਹ ਹੀਣ ਭਾਉ ਜ਼ਿਆਦਾ ਨਾਰੀ ਦੇ ਅੰਦਰ ਹੈ ਇਸ ਵਾਸਤੇ ਉਸ ਦਾ ਬਹੁਤ ਸਾਰਾ ਸਮਾਂ ਤੇ ਉਸ ਦਾ ਬਹੁਤ ਸਾਰਾ ਧਨ ਉਹਦੀ ਬਹੁਤ ਸਾਰੀ ਸ਼ਕਤੀ ਹਾਰ ਸ਼ਿੰਗਾਰ ਦੇ ਛੇਬ ਦੀਤ ਹੋ ਜਾਂਦੀ ਹੈ ਕਦੇ ਬਵਰ ਜਾਤ ਮਾਰੀਏ ਮੋਰ ਕਿੰਨਾ ਖੂਬਸੂਰਤ ਹੈ ਹੰਸ ਕਿੰਨਾ ਖੂਬਸੂਰਤ ਹੈ ਮਛਲੀਆਂ ਦੇਤੇ ਕਿੰਨੀ ਸੋਹਣੀ ਚਿੱਤਰਕਾਰੀ ਹੈ ਜੰਗਲੀ ਜਾਨਵਰ ਪਸ਼ੂ ਕਿੰਨੇ ਸੋਹਣੇ ਢੰਗ ਨਾਲ ਅਕਾਲ ਪੁਰਖ ਨੇ ਉਨਾ ਨੂੰ ਸੰਵਾਰੇ ਹੈ ਸ਼ਿੰਗਾਰੇ ਹੈ ਦਰਸਲ ਇਸ ਤਰ੍ਹਾਂ ਦਾ ਸੁਪਨ ਅਕਾਲ ਪੁਰਖ ਨੇ ਮਨੁੱਖ ਨੂੰ ਵੀ ਦਿੱਤਾ ਹੈ ਲੇਕਿਨ ਉਹ ਅੰਦਰੂਨੀ ਹੈ ਮਹਾਨ ਹੈ ਉਹਦੀ ਤਰਫ ਇਸਨੇ ਕਦੀ ਝਾਤ ਨਹੀਂ ਮਾਰੀ ਉਸਦੀ ਤਰਫ ਇਸਨੇ ਕਦੀ ਦੇਖਿਆ ਨਹੀਂ ਇਸ ਵਾਸਤੇ ਇਸ ਦਾ ਸਮਾਂ ਇਹਦੀ ਸ਼ਕਤੀ ਬਾਹਰ ਦੇ ਸੁਪਨ ਦੇ ਵਿੱਚ ਨਸ਼ਟ ਹੁੰਦੀ ਰਹੀਏ ਤੋਂ ਸਹਿਬ ਕਹਿੰਦੇ ਨੇ ਇਹ ਸੋਨਾ ਇਹ ਚਾਂਦੀ ਔਰ ਸੋਨੇ ਤੇ ਚਾਂਦੀ ਦੇ ਬਣੇ ਹੋਏ ਇਹ ਗਹਿਣੇ ਔਰ ਇਹਨਾਂ ਨੂੰ ਪਹਿਨਣ ਵਾਲੇ ਸਾਹਿਬ ਕੰਨੇ ਸਭ ਕੁੜ ਹੈ ਸਭ ਮਿੱਥਿਆ ਕੁੜ ਕਾਇਆ ਕੁੜ ਕੱਪੜ ਕੁੜ ਰੂਪ ਅਪਾਰ ਇਹ ਜੋ ਅਪਾਰ ਰੂਪ ਹੈ અત્યੰਤ ਸੁੰਦਰਤਾ ਹੈ ਕਾਇਆ ਦੀ ਔਰ ਖਾਸ ਕਰਕੇ ਕਪੜਿਆਂ ਦੇ ਨਾਲ ਹੋਰ ਸੁਆਵਣੀ ਹੈ ਹੋਰ ਸੁੰਦਰ ਹੈ ਸਾਹਿਬ ਕੰਨੇ ਕਾਇਆ ਵੀ ਕੁੜ ਇਹ ਕਪੜੇ ਵੀ ਕੁੜ ਔਰ ਇਹ ਜਿਹੜੀ ਅਪਾਰ ਸੁੰਦਰਤਾ ਹੈ ਇਹ ਵੀ ਮਿੱਥਿਆ ਹੈ ਦੇਖਦੇ ਆਂ ਦੇਖਦੇ ਆਂ ਮਨੁੱਖ ਦਾ ਜੋਬਨ ਢਲ ਜਾਂਦਾ ਹੈ ਦੇਖਦੇ ਆਂ ਦੇਖਦੇ ਆਂ ਮਨੁੱਖ ਆਪਣੇ ਅੱਖਾਂ ਨਾਲ ਹੀ ਵੇਖ ਲੈਂਦਾ ਹੈ ਸੁੰਦਰਤਾ ਮੇਰੀ ਨਸ਼ਟ ਹੋ ਗਈ ਉਹ ਤਿੱਖੇ ਨੈਣ ਨਹੀਂ ਰਹੇ ਉਹ ਸੁਰਾਹੀ ਜੈਸੀ ਗਰਦਨ ਨਹੀਂ ਰਹੀ ਉਹ ਮ੍ਰਿਗ ਨੈਣ ਨਹੀਂ ਰਹੇ ਸਹਜੇ ਸਹਜੇ ਇੰਦਰੀਆਂ ਦੀ ਚਮਕ ਦਮਕ ਰੁਕਸਤ ਹੋ ਰਹੀ ਹੈ ਲੇਕਿਨ ਰੁਕਸਤ ਹੋ ਰਹੀ ਹੈ ਮਨੁੱਖ ਫਿਰ ਵੀ ਨਹੀਂ ਮੰਨਦਾ पूरन तौर पे यकीन फिर भी नहीं आउंदा के सारे दा सारा जीवन ही रुखसत हो जाएगा ये ते ढल दी होई छाया है और ढल जाएगी मनुख इसनो सदेवी मन लेंदा है अमर मन लेंदा है कहंदे ने भगत कबीर जी दे डेरे इक ऐसी पनहारी सी जो सारा दिन आए हुए यात्रियों नु भगत जना नु पानी पिलंदी सी तन दते खद्दर दा लिबास लेकिन ओ भी लीनारी ली रा ਚੀਤੜੇ ਬਿਲਕੁਲ ਭਗਤ ਕਬੀਰ ਜੀ ਦੇ ਚੇਲੇ ਇੱਕ ਦਿਨ ਗੰਦਾ ਟੱਟ ਤੋਂ ਹੋ ਕੇ ਆਏ ਤੇ ਉਸ ਦਿਨ ਸਿਕੰਦਰ ਲੋਧੀ ਦੀ ਬੇਗਮ Hindu ਯਾਤਰੂਆਂ ਨੂੰ ਵੇਖਣ ਲਈ ਗੰਗਾ ਦੇ ਟੱਟ ਤੇ ਆਈ ਸੀ ਛਜੇ ਹੋਇਆ ਰਤ ਔਰ ਹਾਰ ਸ਼ਿੰਗਾਰ ਨਾਲ ਸਜਾਰੀ ਹੋਈ ਇਹ ਬੇਗਮ ਬੜਾ ਕੀਮਤੀ ਉਸ ਦਾ ਲਿਵਾਸ ਚੇਲੇ ਵੇਖਦਣ ਤੇ ਦੰਗ ਰੇ इतना कीमती लिबास लिबास हीरे जड़तने मोती जड़त ने नीलम पन्ने जड़त ने महमले लिबास कबीर कबीर को गिला कर देने कि ईश्वर बेन बेसाफिया करता है जो सारा दिन पानी पिला है लोग प्यास मिटा है आए हुए यात्रुओं का हर तरीके ख्याल रखती है और ਜੋ ਸਾਰਾ ਦਿਨ ਭਜਨ ਕਰਦੀ ਹੈ ਭਾਵਨਾ ਨਾਲ ਉਹਦੇ ਕਪੜੇ ਲੀਰਾਂ ਲੀਰਾਂ ਔਰ ਖੱਦਰ ਦੇ ਜੋ ਪਤਾ ਨਹੀਂ ਖੁਦਾ ਦਾ ਨਾਮ ਲੈਂਦੀ ਵੀ ਹੈ ਕਿ ਨਹੀਂ ਉਹਦੇ ਕਪੜੇ ਇਤਨੇ ਕੀਮਤੀ ਉਸਦਾ ਲਿਬਾਸ અત્યੰਤ ਸੁੰਦਰ ਉਸ ਵਕਤ ਕਬੀਰ ਕਹਿੰਦੇ ਨੇ ਨਹੀਂ ਇਹ ਜੋ ਪਾਣੀ ਪਿਲਾਉਂਦੀ ਹੈ ਇਹ ਜੋ ਸਾਰਾ ਦਿਨ ਸਤਨਾਮ ਦੀ ਧੁਨ ਦੇ ਚਲੇਨ ਰਹਿੰਦੀ ਹੈ ਇਹਦੇ ਕਪੜੇ ਕੀਮਤੀ ਨਹੀਂ ਮਹਾਨ ਹੈ ਚੇਲੇ ਕਹਿੰਦੇ ਨੇ ਜਿਹੜੇ ਕਪੜੇ ਅਸੀਂ ਦੇਖੇ ਨੇ ਜਿ ਕਿਦਰੇ ਤੁਸੀਂ ਦੇਖਦੇ ਤਾਂ ਕਹਿ ਉੱਠਦੇ ਵਕਈ ਇਹ ਕਪੜੇ ਮਹਾਨ ਨੇ ਇਹ ਰੂਪ ਮਹਾਨ ਹੈ ਉੱਥੇ ਭਗਤ ਕਬੀਰ ਦੋ ਸ਼ਲੋਕ ਉਚਾਰਨ ਕਰਦੇ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਨੇ ਕਬੀਰ ਹੈਂਗੇ ਬਾਹਨ सघन घन छत्रपति की नार तासो पटंतर ना पूजे ਹਰ ਜਨ ਕੀ ਪਨਿਹਾਰ ਮੈਂ ਮੰਨਦਾ ਉਸ ਬੇਗਮ ਦੇ ਘਰ ਦੇ ਚ ਹਾਥੀ ਨੇ ਘੋੜੇ ਨੇ ਕੰਚਨ ਹੈ ਸੋਨਾ ਚਾਂਦੀ ਹੈ ਬਹੁਤ ਸੁੰਦਰ ਮਹਿਲ ਨੇ ਔਰ ਉਹਦੇ ਕਪੜੇ ਮਖਮਲੀ ਨੇ ਲੇਕਿਨ ਮੈਂ ਫਿਰ ਵੀ ਕਹਿੰਦਾ ਤਾਸੋ ਪਟੰਤਰ ਨਾ ਪੂਜੇ ਹਰ ਜਨ ਕੀ ਪਨਿਹਾਰ ਇਹ ਹਰੀ ਦੇ ਜਨਾਂ ਦੀ ਜਿਹੜੀ ਪਨਹਾਰੀ ਹੈ ਜੋ ਸਾਰਾ ਦਿਨ ਪਾਣੀ ਪਿਲਾਉਂਦੀ ਹੈ ਹਰੀ ਦੇ ਜਨਾਂ ਨੂੰ ਭਗਤਾਂ ਨੂੰ ਇਹਦੇ ਕਪੜਿਆਂ ਦੇ ਸਾਹਮਣੇ ਉਸ ਬੇਗਮ ਦੇ ਕਪੜੇ ਤੁੱਛ ਨੇ ਕੁਛ ਵੀ ਨਹੀਂ ਇਹਨਾਂ ਕਪੜਿਆਂ ਨਾਲ ਉਹਨਾਂ ਦਾ ਕੀ ਮੁਕਾਬਲਾ ਏ ਕਪੜੇ ਮਹਾਨ ਹਨ ਤਾਂ ਚੇਲੇ ਸਾਰੇ ਬੋਲ ਪਏ ਭਗਤ ਜੀ ਉਹ مخਮਲੀ ਲਿਬਾਸ ਹੈ ਉਹਦੇ 'ਚ ਹੀਰੇ ਤੇ ਮੋਤੀ ਜੜਦ ਨੇ ਉਸ ਵਕਤ ਕਬੀਰ ਸਮਝਾਉਂਦੇ ਨੇ ਵੀ ਗੱਲ ਸੁਣੋ ਕਬੀਰ ਨਿਰਪਨਾਰੀ ਕਿਉ ਨਿੰਦੀਏ ਕਿਉਂ ਹਰ ਚੇਰੀ ਕੋਮਨ ਮੈਂ ਰਾਜੇ ਦੀ स्त्री ਦੀ ਨਿੰਦਾ ਕਿਉਂ ਕੀਤੀ ਹਰੀ ਦੀ ਉਹ ਜਿਹੜੀ ਚੇਰੀ ਹੈ ਉਹ ਜਿਹੜੀ ਪਨਹਾਰੀ ਹੈ ਮੈਂ ਉਸ ਨੂੰ ਇਤਨਾ ਵੱਡਾ ਮਾਣ ਕਿਉਂ ਦਿੱਤਾ ਹੈ ਕਿ ਬੇਗਮ ਇਸ ਪਨਹਾਰੀ ਦੇ ਚਰਨਾਂ ਦੀ ਧੂੜ ਵੀ ਨਹੀਂ ਉਹਦੇ ਕੱਪੜੇ ਇਹਦੇ ਕੱਪੜਿਆਂ ਦੇ ਸਾਹਮਣੇ ਤੁੱਛ ਨੇ ਉਹਦਾ ਰੂਪ ਇਹਦੇ ਸਾਹਮਣੇ ਕੁਝ ਵੀ ਨਹੀਂ ਕਬੀਰ ਨਿਰਪਨਾਰੀ ਕਿਉਂ ਨਿੰਦੀ ਹੈ ਕਿਉਂ ਹਰ ਚੇਰੀ ਕੋ ਮਾਂ ਉਹ ਮੰਗ ਸਵਾਰੇ ਵਿਖੇ ਕੋ ਇਹ ਸਿਮਰੇ ਹਰੀ ਨਾਮ ਇਹਦੇ ਫਟੇ ਪੁਰਾਣੇ ਕਪੜਿਆਂ ਦੇ ਚ ਹਰੀ ਵਸਦਾ ਹੈ ਹਰੀ ਦਾ ਚਿੰਤਨ ਹੈ ਹਰੀ ਦਾ ਸਿਮਰਨ ਹੈ ਉਹਦੇ مخਮਲੀ ਲਿਬਾਸ ਦੇ ਚ ਸੰਸਾਰਿਕ ਵਾਸ਼ਨਾ ਮਾਨੇ ਤ੍ਰਿਸ਼ਨਾ ਹੈ ਕਾਮਨਾ ਹੈ ਜਿਹੜਾ ਲਿਬਾਸ ਕਾਮਨਾ ਨੂੰ ਵਧਾਵੇ ਮੈਂ ਉਸ ਦੀ ਮਹਿਮਾ ਨਹੀਂ ਗਾਇਨ ਕਰ ਸਕਦਾ ਮੈਂ ਤੇ ਉਸ ਲਿਬਾਸ ਦੀ ਮਹਿਮਾ ਕਰਾਂਗਾ ਜਿਹਦੇ ਚੋਂ ਰਾਮ ਦੀ ਧੁਨ ਨਿਕਲੇ ਜਿਹਦੇ ਪ੍ਰਭੂ ਦੀ ਧੁਨ ਨਿਕਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਪ੍ਰਮਾਨ ਹੈ ਬਾਬਾ ਹੋਰ ਪਹਿਨਣ ਖੁਸ਼ੀ ਖਵਾਰ ਜਿਤ ਪੈ ਦੇ ਤਨ ਬੀੜੀਏ ਮਨ ਮੇ ਚਲੇ ਵਿਕਾਰ ਉਹ ਪਹਿਣਾ ਤੇ ਖੱਜਲ ਖਵਾਰੀ ਹੈ ਜਿਹਦੇ ਨਾਲ ਵਾਸ਼ਨਾ ਵਧੇ ਕੁਝ ਐਸਾ ਖਾਣਾ ਵੀ ਹੈ ਜਿਹਦੇ ਨਾਲ ਵਾਸ਼ਨਾ ਵਧਦੀ ਹੈ ਕੁਝ ਐਸਾ ਪਹਿਨਣਾ ਵੀ ਹੈ ਜਿਹਦੇ ਨਾਲ ਸੰਸਾਰਿਕ ਵਾਸ਼ਨਾ ਵਧਦੀ ਹੈ ਇਸ ਵਾਸਤੇ ਗੁਰਮਤਿ ਕਹਿੰਦੀ ਹੈ ਐਸਾ ਖਾਓ ਜਿਹਦੇ ਨਾਲ ਵਾਸ਼ਨਾ ਸੀਮਾ ਵਿੱਚ ਰਹੇ ਐਸਾ ਪਹਿਨੋ ਜਿਹਦੇ ਨਾਲ ਕਾਮਨਾ ਸੀਮਤ ਰਹੇ ਤੋਂ ਭਗਤ ਕਬੀਰ ਕਹਿੰਦੇ ਨੇ ਨਿਰਪਨਾਰੀ ਕਿਉ ਨਿੰਦੀ ਐ ਮੈਂ ਇਤਨੀ ਵੱਡੀ ਨਾਰੀ ਬੇਗਮ ਦੀ ਨਿੰਦਾ ਕਿਉ ਕਰਛੜੀ ਉਹਨੂੰ ਕਿਉ ਛੁਟਿਆ ਆ ਕਬੀਰ ਨਿਰਪਨਾਰੀ ਕਿਉ ਨਿੰਦੀ ਐ ਕਿਉ ਹਰ ਚੇਰੀ ਕੋ ਮਾਨ ਉਹ ਮਾਂਗ ਸਵਾਰੇ ਵਿਖੇ ਕੋ ਇਹ ਸਿਮਰੇ ਹਰੀ ਨਾਮ ਤੋਂ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਫਰਮਾਨ ਪੈ ਕਰਦੇ ਨੇ ਇਹ ਕੱਪੜ ਇਹ ਸੁੰਦਰ ਕਾਇਆ ਇਹ ਅਪਾਰ ਰੂਪ ਸਭ ਨੇ ਤੇ ਸਭ ਜੋਤ ਹੈ ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ ਕੂੜ ਮੀਆਂ ਕੂੜ ਬੇਬੀ ਖੱਪ ਹੋਏ ਖਾਰ ਰਿਸ਼ਤੇ ਤੇ ਹੋਰ ਬਹੁਤ ਸਾਰੇ ਨੇ ਪਰ ਮੂਲ ਰਿਸ਼ਤਾ ਹੈ ਮੀਆਂ ਬੇਵੀ ਦਾ ਇਸ ਤੋਂ ਹੀ ਦੀਆਂ ਪੁੱਤਰ ਇਸ ਤੋਂ ਹੀ ਅਗਾ ਲੰਬਾ ਚੌੜਾ ਪਰਿਵਾਰ ਔਰ ਇਹ ਹੀ ਅਗਾ ਚਲ ਕੇ ਦਾਦੀ ਦਾਦਾ ਵਰਸ ਕੇ ਇਹ ਮੂਲ ਰਿਸ਼ਤਾ ਹੈ ਸੰਸਾਰ ਦਾ ਜਿਹਦੇ ਨਾਲ ਸੰਸਾਰ ਭਿੱਲਦਾ ਹੈ। ਤੋਂ ਮਹਾਰਾਜ ਕਹਿੰਦੇ ਨੇ ਇਹ ਮੀਆਂ ਇਹ ਬੀਵੀ ਇਹ ਪਤੀ ਇਹ ਪਤਨੀ ਇਹ ਰਿਸ਼ਤੇ ਵੀ ਝੂਠ ਹੈ। ਭਗਤ ਕਬੀਰ ਦਾ ਇੱਕ ਬੜਾ ਸੁੰਦਰ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਕਹਿੰਦੇ ਨੇ ਖੱਡੀ ਤੇ ਬੈਠ ਕੇ ਕਪੜਾ ਬੁਣ ਰਹੇ ਸਨ ਲੋਹੀ ਕਿਧਰੇ ਭੋਜਨ ਲੈ ਆਈ ਤੇ ਖੱਡੀ ਤੇ ਬੈਠੇ ਬੈਠੇ ਭੋਜਨ ਛਕਣ ਲੱਗੇ ਕਿਸੇ ਤਾਰਕਕ ਨੇ ਤਰਕ ਕਰ ਦਿੱਤੀ ਕਿ ਜਿਸ ਬੰਦੇ ਨੂੰ ਸੁਚੀ ਥਾਂ ਤੇ ਬੈਠ ਕੇ ਭੋਜਨ ਛਕਣ ਦੀ ਜਾਂਚ ਨਹੀਂ ਉਹ ਰੱਬ ਨਾਲ ਕੀ ਜੁੜੇਗਾ ਤੇ ਰੱਬ ਦੇ ਕੀ ਗੱਲ ਕਰੇਗਾ ਕਬੀਰ ਉੱਥੇ ਕਹਿੰਦੇ ਨੇ ਕਹੋ ਪੰਡਤ ਸੁਚਾ ਕਹੋਂ ਥਾਂ ਜਹਾਂ ਬੈਸ ਹਾਂ ਭੋਜਨ ਕਾ ਤੂੰ ਮੈਨੂੰ ਦੱਸ ਸੁਚੀ ਜਗ੍ਹਾ ਕਿਹੜੀ ਹੈ जिथे बैठके मैं भोजन छक जिथे बैठके मैं प्रसाद छक माता झूठी पिता भी झूठा झूठे ही फल लागे आवे झूठे जाए भी झूठे झूठे मरे अभागे कहो पंडित सोचा कौन था जहां बैस हो भोजन खाओ जेहबा झूठी बोलत झूठा कर्म नेत सब झूठे इंद्री की झूठ उतरस नाई ब्रह्म अगन के लूटे जबान झूठी है मिथ्या बोल रही है अखा जूठिया ने मिथ्या रही झूठे ने, ने मिथ्या सुन रहे ने पैर ने पैर झूठे मिथ्या मार्ग पे चल रहे ने हाथ झूठे ने मिथ्या कर्म कर रहे ने सब कुछ ते मिथ्या है सब कुछ ते झूठ है जेहबा झूठी बोलत झूठा करण नेत्र सब झूठे इंद्री की झूठ उतरस नाही ब्रह्म अगन के लूटे और अगह चल के भगत कबीर कहते हैं कि जिस तुसी आखो गोबर लेपा करिए झाड़ू बुहारी देवित्र उपर गंगा जली छिड़की है ता आप ने गोबर जूठा चौका जूठा जूठी दीनी कारा कहो कबीर ते नर सूचे साची परी विचार ओह सुचे ने उ पवित्र ने जिन्हों कोल सच विचार है ਜੋ ਸੱਚ ਨੂੰ ਸੋਚਦੇ ਨੇ ਸੱਚ ਨੂੰ ਬੋਲਦੇ ਨੇ ਸੱਚ ਨੂੰ ਸੁਣਦੇ ਨੇ ਸੱਚ ਨੂੰ ਵੇਖਦੇ ਨੇ ਸੱਚ ਨਾਲ ਜੁੜਦੇ ਨੇ ਬਸ ਉਹੀ ਸੋਚੇ ਨੇ ਉਹੀ ਪਾਵਨ ਨੇ ਉਹੀ ਮਹਾਨ ਨੇ ਤਾਂ ਸਾਇਬੇ ਤੇ ਕਹਿੰਦੇ ਨੇ ਗੂੜ ਮੀਆਂ ਗੂੜ ਬੇਬੇ ਖੱਪ ਹੋਏ ਖਾਰ ਇਹ ਬੇਵੀ ਦਾ ਬੇਵੀ ਹੋਣਾ ਤੇ ਮੀਆਂ ਦਾ ਮੀਆਂ ਹੋਣਾ ਪੁਰਸ਼ ਦਾ ਪੁਰਸ਼ ਹੋਣਾ ਨਾਰੀ ਦਾ ਨਾਰੀ ਹੋਣਾ ਔਰ ਇਹ ਰਿਸ਼ਤੇ પતિ ਪਤਨੀ ਦੇ ਸਾਹਿਬ ਕਹਿੰਨ ਝੂਠੇ ਨੇ ਐਨੇ ਖੱਪ ਕੇ ਖਾਰ ਹੁੰਦੇ ਨੇ ਆਖਰ ਖਾਰ ਹੀ ਆਉਂਦੇ ਨੇ ਔਰ ਇਨਾਂ ਰਿਸ਼ਤਿਆਂ ਵਿੱਚ ਅੱਜ ਤੱਕ ਬੰਦੇ ਨੂੰ ਸਿਵਾਏ ਖਾਰੀ ਤੇ ਹੋ ਲਬਿਆਈ ਕੀ ਹੈ ਤੋ ਸਾਹਿਬ ਕਹਿੰਨ ਕੂੜ ਮੀਆਂ ਕੂੜ ਬੀਬੇ ਖੱਪ ਹੋਏ ਖਾਰ ਕੂੜ ਕੂੜੇ ਨੇਹੋ ਲੱਗਾ ਵਿਸਰਿਆ ਕਰਤਾਰ ਝੂਠੇ ਦਾ ਝੂਠੇ ਨਾਲੇ ਪਿਆਰ ਵਜਿਆ ਇਸ ਝੂਠੇ ਨੂੰ ਝੂਠ ਹੀ ਚੰਗਾ ਲੱਗਿਆ ਇਸ ਕੂੜੇ ਨੂੰ ਕੂੜ ਹੀ ਚੰਗਾ ਲਗਿਆ ਤੇ ਧੁੱਲ ਗਿਆ ਉਹ ਕਰਤਾਰ ਜੋ ਸੱਚ ਹੈ ਜੋ ਸਦੀਵੀ ਹੈ ਜੋ ਹਮੇਸ਼ਾ ਹੈ ਕਹਿੰਦੇ ਨੇ ਸਜਾਤੀ ਮੇਲ ਹੁੰਦਾ ਹੈ ਕੂੜ ਦਾ ਕੂੜ ਨਾਲ ਹੀ ਜਾ ਮੇਲ ਹੁੰਦਾ ਹੈ ਸੱਚ ਦਾ ਸੱਚ ਨਾਲ ਹੀ ਹੀ ਜਾ ਮੇਲ ਹੁੰਦਾ ਹੈ ਤੋਂ ਮਹਾਰਾਜ ਕਹਿੰਦੇ ਨੇ ਕੂੜ ਕੂਲੇ ਨੇਹੁ ਲੱਗਾ ਇਸ ਕੂੜੇ ਦਾ ਕੂੜੇ ਨਾਲ ਹੀ ਨੇਹੁ ਜਾ ਕੇ ਲਗਿਆ ਇਹ ਕੂੜਾ ਕੂੜੇ ਨਾਲ ਹੀ ਜਾ ਕੇ ਜੁੜਿਆ ਤੇ ਵਿਸਰਿਆ ਕਰਤਾਰ ਭੁੱਲ ਗਿਆ ਸੱਚ ਭੁੱਲ ਗਿਆ ਕਰਤਾਰ ਨੂੰ ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣਾ ਸਾਰਾ ਜਗਤ ਚਲਾਇਮਾਨ ਹੈ ਕਿਸ ਨਾਲ ਦੋਸਤੀ ਕਰੇਗਾ ਕਿਸ ਨਾਲ ਰਿਸ਼ਤਾ ਜੋ ਹੈ ਜੋੜੇਗਾ ਸਭ ਕੁਝ ਤੇ ਜਾ ਰਿਹਾ ਹੈ ਤੇ ਜੇ ਸਭ ਕੁਝ ਜਾ ਰਿਹਾ ਹੈ ਤੋ ਤੇਰੀ ਦੋਸਤੀ ਵੀ ਜਾਏਗੀ ਤੇਰੀ ਮਿੱਤਰਤਾ ਵੀ ਜਾਏਗੀ ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ ਪਰ ਕੂੜ ਤੇ ਜੀਵਾਂ ਨੂੰ ਸ਼ਹਿਦ ਦੀ ਤਰ੍ਹਾਂ ਲੱਗਦਾ ਹੈ ਇਤੇ ਮਹਾਨ ਮਿੱਠਾ ਕਰਕੇ ਲੱਗਦਾ ਹੈ ਇਸ ਸਕੂੜ ਦੀ ਮਿਠਾਸ ਦੇ ਚ ਪੂਰਾ ਦੇ ਪੂਰ ਡੁੱਬ ਗਏ ਪੂਰਾ ਦੇ ਪੂਰ ਗਰਕ ਹੋ ਗਏ ਇੱਕ ਦੋ ਨਹੀਂ ਪੂਰਾ ਦੇ ਪੂਰ ਗਰਕ ਹੋ ਗਏ ਕੁਟੰਬ ਦੇ ਕੁਟੰਬ ਗਰਕ ਹੋ ਗਏ ਸੰਸਾਰ ਦੇ ਸਾਰੇ ਜੀ ਇਸ ਸਕੂੜ ਦੀ ਸ਼ਹਿਰ ਦੇ ਚ ਫਸ ਕੇ ਰਹਿ ਗਏ ਡੁੱਬ ਕੇ ਰਹਿ ਗਏ ਨਾਨਕ ਵਖਾਣੇ ਬੇਨਤੀ ਤੁਦ ਬਾਜ ਘੂੜੋਂ ਘੂੜ ਸਤਿਗੁਰ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ हे ਪ੍ਰਭੂ ਮੇਰੀ ਇਹ ਬੇਨਤੀ ਹੈ ਮੇਰੀ ਇਹ ਜੋਦੜੀ ਹੈ ਕਿ ਤੇਥੋਂ ਬਿਨਾ ਸਭ ਝੂਠ ਹੈ ਦੈਤੋਂ ਬਿਨਾ ਸਭ ਕੂੜ ਹੈ ਤੂੰ ਹੀ ਸੱਚ ਹੈ ਔਰ ਜੋ ਤੇਰੇ ਮਾਰਗ ਤੇ ਚਲੇ ਉਹ ਹੀ ਸਚਿਆਰ ਹੋਏ ਜੋ ਤੇਰੇ ਨਾਲ ਜੁੜੇ ਉਹ ਹੀ ਸਨ ਸਚਿਆਰ ਹੋਏ ਜੋ ਸੰਸਾਰ ਨਾਲ ਜੁੜੇ ਉਹ ਤੇ ਕੂੜਿਆਰ ਹੋ ਗਏ ਜਿਤਨਾ ਕੋਈ ਸੰਸਾਰੀ ਉਤਨਾ ਕੂੜਿਆਰ ਹੈ ਔਰ ਜਿਤਨਾ ਕੋਈ ਕਰਤਾਰੀ ਹੈ ਉਤਨੇ ਹੀ ਸਚਿਆਰ ਹੈ ਈਸ਼ਵਰ ਨਾਲ ਜੁੜਨਾ ਦਰਸਲ ਸੱਚ ਹੋਣਾ ਹੈ ਸੰਸਾਰ ਨਾਲ ਜੁੜਨਾ ਕੂੜ ਹੋਣਾ ਤੇ ਕੂੜ ਦਾ ਵੀ ਆਪਣਾ ਪ੍ਰਭਾਵ ਹੈ ਕਿਉਂਕਿ ਇਹ ਕੂੜ ਉਸ ਸੱਚ ਦੀ ਛਾਇਆ ਹੈ ਤੋ ਸੱਚ ਮਹਾਨ ਹੈ ਉਹਦੀ ਛਾਇਆ ਵੀ ਆਪਣਾ ਪ੍ਰਭਾਵ ਪਾਉਂਦੀ ਹੈ ਉਹਦੀ ਛਾਇਆ ਦੇ ਵੀ ਆਪਣੀ ਸ਼ਕਤੀ ਹੈ ਮਹਾ ਮਾਈ ਤਾਂ ਕੀ ਹੈ ਛਾਇਆ ਇਸ ਛਾਇਆ ਤੋਂ ਉੱਚੇ ਉੱਠ ਕੇ ਜੋ ਉਸ ਪ੍ਰਭੂ ਨਾਲ ਜੁੜਦਾ ਹੈ ਉਹੀ ਮਹਾਨ